ਹਾਂਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube ਚੈਨਲ PB70 study point ਤੇ ਸੋ ਅੱਜ ਦੀ ਵੀਡੀਓ PSPCL ਨਾਲ ਰਿਲੇਟਡ ਟੈਕਨੀਕਲ ਦੇ MCQ ਲੈ ਕੇ ਆਇਆ ਹਾਂ ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ ਜਿਹੜੇ ਵੀ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ ਉਹਨਾਂ ਲਈ ਕਲਾਸ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ ਸੋ ਵੀਡੀਓ ਨੂੰ ਸ਼ੁਰੂਤ ਲੈ ਕੇ ਐਂਡ ਤੱਕ ਜ਼ਰੂਰ ਦੇਖੋ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਜੀ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸੌਂਦ ਪਰ ਪਹੁੰਚ ਸਕੇ ਜੀ ਸੋ ਜਿਹੜੇ ਦੋਸਤਾਂ ਨੇ ਸਾਡੀਆਂ ਸਾਰੀਆਂ ਕਲਾਸਾਂ ਦੀਆਂ ਪੀਡੀਐਫ ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹਨ ਤਾਂ ਉਹ ਇਸ ਨੰਬਰ 96461 15144 ਇਸ ਨੰਬਰ ਤੇ ਓਨਲੀ 200 ਰੁਪਏ Google Pay ਜਾਂ PhonePe ਕਰਕੇ ਸਕਰੀਨਸ਼ਾਟ ਇਸ ਨੰਬਰ ਤੇ ਭੇਜ ਦੇਣਾ ਹੈ ਤੁਹਾਨੂੰ ਤੁਰੰਤ ਸਾਰੀਆਂ ਦੀਆਂ ਸਾਰੀਆਂ PDF ਵਿਦ ਆਨਸਰ ਮਿਲ ਜਾਣਗੀਆਂ ਜੀ ਸੋ ਜਿਹੜੇ ਦੋਸਤਾਂ ਨੇ ਲੈਣੀਆਂ ਨੇ ਉਸ ਕੰਟੈਕਟ WhatsApp ਤੇ ਕਰ ਸਕਦੇ ਹਨ ਅਤੇ ਜੇਕਰ ਤੁਸੀਂ ਸਾਡੇ WhatsApp ਗਰੁੱਪ ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ ਜਾਕੀ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ ਜੋ ਜ਼ਿਆਦਾ ਟਾਈਮ ਨਾ ਵੇਸ ਕਰਦੇ ਵੀਡੀਓ ਨੂੰ ਕਰਦੇ ਹਾਂ ਸ਼ੁਰੂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ ਜੀ ਸਭ ਤੋਂ ਪਹਿਲਾ ਕੁਸਚਨ ਹੈ ਜੀ ਭਾਰਤੀ ਬਿਜਲੀ ਨਿਜ਼ਮਾ ਅਨੁਸਾਰ ਸਪਲਾਈ ਵੋਲਟੇਜ ਵੱਧ ਘਟ ਸਕਦੀ ਹੈ ਕਿੰਨੇ ਪਰਸੈਂਟ ਵੱਧ ਘਟ ਸਕਦੀ ਹੈ ਜੀ 20% 5% 10% ਜਾਂ ਇਹਨਾਂ ਵਿੱਚੋਂ ਕੋਈ ਨਹੀਂ ਹਾਂਜੀ ਦੋਸਤੋ ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ 5% অপশন এ আইজ দা বিলকুল রাইট आंसर 5% ঠিক হে দোস্ত नेक्स्ट क्वेश्चन চলিয়ে জি क्वेश्चन नंबर है 2 ডিস্ট্রিবিউশন কেবল জ লাইন তো খपत कार दे মিটার तक जान वाली तार नु की कहंदे हन ডিস্ট্রিবিউশন কেবল জ লাইনা ট্রান্সফরমার তো বাদ जड़ी ਕੇਵਲ ਪਾਈ ਹੁੰਦੀ ਹੈ ਆਪਣੇ ਮੀਟਰ ਤੱਕ ਉਸ ਨੂੰ ਕੀ ਕਹਿੰਦੇ ਹਨ ਤਾਂ ਆਪਸ਼ਨਲ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ ਪਹਿਲੀ ਹੈ ਮੇਨ ਸਪਲਾਈ ਦੂਸਰੀ ਹੈ ਪ੍ਰਾਇਮਰੀ ਸਪਲਾਈ ਤੀਸਰੀ ਹੈ ਸਰਵਿਸਮੈਨ ਚੌਥੀ ਹੈ ਉਪਰੋਕਤ ਸਾਰੇ ਹਾਂਜੀ ਦੋਸਤੋ ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਸਰਵਿਸ ਮੈਂਟ ਜਸਟ ਸਰਵਿਸ ਲਾਈਨ অপশন ইডি ইজ দ্য বিটুল কাল রাইট আনসার দোস্ত ঠিক হ দোস্ত নেক্সট কোশ্চেন চল গইজি কোশ্চেন নাম্বার হ 73 মেগার রেজিস্ট্যান্স دی একাই মাপদা হ কিস দে وچ অপশন তোড়ে সামনে ਦਿੱতিয়া হ গিয়া হানে 4 1 সহি চুনিয়া পা মেগা ওহমট কিলো ওহমট মিলি ওহমট জে দোনো উড়া তে এড়া দোনো ਇਸਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੋ ਜਾਏਗਾ ਮੈਗਾ ਓਮ ਬੈਟ ਆਪਸ਼ਨ ਉੜਾ ਇਸ ਬਿਲਕੁਲ ਰਾਈਟ ਆਨਸਰ ਠੀਕ ਹੈ ਦੋਸਤੋ ਚਲਦੇ ਆਪਾਂ ਨੈਕਸਟ ਕੁਸਚਨ ਤੇ ਕੁਸਚਨ ਹੈ 4 ਸਵਿਚ ਬੋਰਡ ਫਿਟ ਕਰਨ ਦੀ ਸਹੀ ਉਚਾਈ ਕੀ ਹੈ ਜਿਹੜਾ ਆਪਣਾ ਸਵਿਚ ਬੋਰਡ ਲੱਗਾ ਹੁੰਦਾ ਹੈ ਹਾਂਜੀ ਇਸ ਦੀ ਫਿਟ ਕਰਨ ਦੀ ਧਰਤੀ ਤੋਂ ਉਚਾਈ ਕਿੰਨੀ ਹੈ ਹਾਂਜੀ ਦੋਸਤੋ ਇਸ ਦਾ ਜਿਹੜਾ ਰਾਈਟ ਆਨਸਰ ਹੈ ਦੋਸਤੋ ਉਹ ਹੈ 1.5 ਮੀਟਰ ਆਪਸ਼ਨ ਐਡਾ ਇਸ ਦਾ ਰਾਈਟ ਆਨਸਰ ਨੈਕਸਟ ਕੁਐਸਚਨ ਚੱਲ ਗਿਆ ਜੀ ਕੁਐਸਚਨ ਨੰਬਰ ਹੈ 5 ਇੱਕ ਲਾਈਟ ਸਰਕਟ ਦਾ ਕੋਲ ਲੋਡ 1200 ਵਾਟ ਤੋਂ ਵੱਧ ਨਹੀਂ ਹੋਣਾ ਚਾਹੀਦਾ 1000 ਵਾਟ ਤੋਂ ਵੱਧ ਨਹੀਂ ਹੋਣਾ ਚਾਹੀਦਾ 800 ਵਾਟ ਤੋਂ ਵੱਧ ਨਹੀਂ ਹੋਣਾ ਚਾਹੀਦਾ ਜਾਂ ਉਪਰੋਕਤ ਸਾਰੇ ਜੀ ਦੋਸਤੋ ਇਸ ਤੇ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ 800 ਵਾਟ ਤੋਂ ਵੱਧ ਨਹੀਂ ਹੋਣਾ ਚਾਹੀਦਾ ਆਪਸ਼ਨ ईडीज ਦਾ ਜੋ ਬਿਲਕੁਲ ਰਾਈਟ ਆਨਸਰ ਦੋਸਤੋ ਠੀਕ ਹੈ ਜੀ ਨੈਕਸਟ ਕੁਐਸਚਨ ਚਲਿਏ ਦੋਸਤੋ ਕੁਐਸਚਨ ਨੰਬਰ ਹੈ 6 ਕਹਿ ਰਿਹਾ ਹੈ ਥਰੀ ਫੇਸ ਇਕੁਪਮੈਂਟਾਂ ਨੂੰ ਜ਼ਰੂਰੀ ਹੈ ਸਿੰਗਲ ਅਰਥਿੰਗ ਜ਼ਰੂਰੀ ਹੈ ਡਬਲ ਅਰਥਿੰਗ ਜ਼ਰੂਰੀ ਹੈ ਟ੍ਰਿਪਲ ਅਰਥਿੰਗ ਜ਼ਰੂਰੀ ਹੈ ਜਾਂ ਇਹਨਾਂ ਵਿੱਚੋਂ ਕੋਈ ਨਹੀਂ हाँ जी दोस्तों इस जो राइट आंसर है दोस्तों वो है डबल अर्थिंग ऑप्शन एडा इसका जो राइट आंसर है ठीक है जी नेक्स्ट क्वेश्चन चलिए दोस्तों क्वेश्चन नंबर है सत्त घरेलू वायरिंग देयर मेगर टेस्ट दौरान कंडक्टर ਤੋਂ कंडक्टर रेजिस्टेंस 10 ਮੀਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ 1 ਮੀਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ 5 ਮੀਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ ਜਾਂ ਉਪਰੋਕਤ ਸਾਰੇ ਹਾਂ ਜੀ ਦੋਸਤੋ ਤਾਂ ਦੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ 3 ਮੀਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ ਆਪਸ਼ਨ ਊੜਾ ਇਸ ਦਾ ਬਿਲਕੁਲ ਰਾਈਟ ਆਨਸਰ ਸੋ ਅਲਦਰ ਨੈਕਸਟ ਕਲਾਸ ਕੁਐਸਚਨ ਤੇ ਕੁਐਸਮਬਰ ਹੈ 8 ਘਰੇਲੂ ਵਾਇਰਿੰਗ ਦੇ ਮੈਗਰ ਟੈਸਟਰ ਕੰਡਕਟਰ ਤੋਂ ਅਰਥ ਰੈジਸਟੈਂਸ 5 ਮੀਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ 1 ਮੀਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ 3 ਮੀਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ ਜਾਂ ਉਪਰੋਕਤ ਸਾਰੇ ਸੋ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ 1 ਮੀਗਾ ਓਮ ਤੋਂ ਕਟ ਨਹੀਂ ਹੋਣੀ ਚਾਹੀਦੀ ਕਰੇਲੂ ਵਾਇਰਿੰਗ ਵਾਇਰਿੰਗ ਦੇ ਮੈਗਰ ਟੈਸਟਰ ਕਨੈਕਟਰ ਦੀ ਅਰਥ ਰਜਿਸਟੈਂਸ 1 ਮੀਗਾ ਓਮ ਤੋਂ ਕਟ ਨਹੀਂ ਹੋਣੀ ਚਾਹੀਦੀ ਦੋਸਤੋ ਠੀਕ ਹੈ ਜੀ ਚਲੋ ਜੀ ਨੈਕਸਟ ਕੁਐਸਚਨ ਤੇ ਕੁਐਸਚਨ ਨੰਬਰ ਹੈ 9 ਸਹੀਟ ਅੰਗਨ ਵਾਲਾ ਭਾਰਤੀ ਬਿਜਲੀ ਨਿਯਮਾਂ ਅਨੁਸਾਰ ਇਲੈਕਟ੍ਰਿਕ ਲੋਡ ਨੂੰ ਸਪਲਾਈ ਨਾਲ ਜੋੜਨ ਲਈ ਤਾਰਾਂ ਦਾ ਕੇਵਲ ਦਾ ਨੈੱਟਵਰਕ ਵਿਸਾਉਣ ਨੂੰ ਕੀ ਕਹਿੰਦੇ ਹਨ ਆਪਸ਼ਨਸ ਤੁਹਾਡੇ ਸਾਹਮਣੇ ਦਿੱਤੀ ਹੋਈਆਂ ਹਨ ਪਹਿਲੀ ਹੈ ਨੈਟਵਰਕਿੰਗ ਦੂਸਰੀ ਹੈ ਅਰਥਿੰਗ ਤੀਸਰੀ ਹੈ ਵਾਇਰਿੰਗ ਚੌਥੀ ਹੈ ਇਹਨਾਂ ਵਿੱਚੋਂ ਕੋਈ ਵੀ तो so, येstdc जो राइट आंसर है दोस्तों वो हो जाएगा ऑप्शन ए डी वायरिंग ठीक है जी चलो जी नेक्स्ट क्वेश्चन चलते हैं क्वेश्चन नंबर है 10 भारतीय बिजली निजामा अनुसार ਬਿਜਲੀ ਖੇਤਰ ਵਿੱਚ ਏਥੇ ਦਿੱਤਾ ਚ ਕਿਹੜੇ ਕਿਹੜੇ ਪੁਆਇੰਟ ਅਰਥ ਕਰਨੇ ਜ਼ਰੂਰੀ ਹਨ ਆਪਸ਼ਨਸ ਤੁਹਾਡੇ ਸਾਹਮਣੇ ਦਿੱਤੀ ਹੋਈਆਂ ਹਨ ਪਹਿਲੀ ਹੈ ਹੀਟਰ ਜਿਸ ਦਾ ਪ੍ਰੈਸਾਂ ਆਦਿ ਦੀ ਬਾਡੀ ਦੂਸਰੀ ਆਪਸ਼ਨ ਹੈ ਮੋਟਰਾਂ ਜਨਰੇਟਰਾਂ ਤੇ ਬਾਹਰੀ ਬਾਡੀ ਦਾ ਕੇਸਿੰਗ ਤੀਸਰੀ ਹੈ ਹਰ ਪ੍ਰਕਾਰ ਦੀ ਗਾਰਡਿੰਗ ਚੌਥੀ ਹੈ ਉਪਰੋਕਤ ਸਾਰੇ ਹਾਂਜੀ ਦੋਸਤੋ ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਉਪਰੋਕਤ ਸਾਰੇ ਹੀਟਰ ਗੀਜ਼ਰਾਂ ਪ੍ਰਸਾ ਆਦਿ ਦੀ ਬਾਡੀ ਵੀ ਮੋਟਰ ਜਨਰੇਟਰਾਂ ਤੇ ਬਾਹਰੀ ਬਾਡੀ ਜਾਂ ਕੇਸਿੰਗ ਵੀ ਜਾਂ ਹਰ ਪ੍ਰਕਾਰ ਦੀ ਗਾਰਡਿੰਗ ਠੀਕ ਹੈ ਦੋਸਤੋ ਚਲੋ ਜੀ ਨੈਕਸਟ ਕੁਐਸਚਨ ਚੱਲਦੇ ਆਂ ਕੁਐਸਚਨ ਨੰਬਰ ਹੈ 11 ਕਾਰ ਦੀ ਵਾਇਰਿੰਗ ਵਿੱਚ ਕਿੰਨੇ ਸਾਈਜ਼ ਦੀ ਤਾਂਬੇ ਦੀ ਤਾਰ ਵਰਤੀ ਜਾਂਦੀ ਹੈ ਕਾਰ ਦੀ ਵਾਇਰਿੰਗ ਵਿੱਚ ਕਿੰਨੇ ਸਾਈਜ਼ ਦੀ ਤਾਂਬੇ ਦੀ ਤਾਰ ਵਰਤੀ ਜਾਂਦੀ ਹੈ 14 SWG ਸਟੈਂਡਰਡ ਵਾਇਰ ਗੇਜ ਜਾਂ 19 ਜਾਂ 21 ਜਾਂ 25 SWG ਹਾਂਜੀ ਦੋਸਤੋ ਸੋ ਇਸ ਦਾ ਜੋ ਰਾਈਟ ਆਨਸਰ ਹੈ ਆ ਦੋਸਤੋ ਉਹ ਹੈ 14 ਸਟੈਂਡਰਡ ਵਾਇਰ ਗੇਜ 14 ਠੀਕ ਹੈ ਜੀ ਚਲੋ ਜੀ ਨੈਕਸਟ ਕੁਐਸਚਨ ਚੱਲਦੇ ਆਪਾਂ ਕੁਐਸਚਨ ਨੰਬਰ ਹੈ 12 ਵੱਡੀਆਂ ਸਥਾਪਨਾਵਾਂ ਵਿੱਚ ਅਰਥਵਾਇਰ ਦਾ ਸਾਈਜ਼ ਮੇਨ ਕਨੈਕਸ਼ਨਾਂ ਲਈ ਘੱਟੋ-ਘੱਟ ਕਿੰਨਾ ਰੱਖਿਆ ਜਾਂਦਾ ਹੈ ਵੱਡੀਆਂ ਸਥਾਪਨਾਵਾਂ ਵਿੱਚ ਅਰਥਵਾਇਰ ਦਾ ਸਾਈਜ਼ ਮੇਨ ਕਰੋਸਰੀ ਵਾਲੀ ਕਟੋ-ਕਟ ਕਿੰਨਾ ਰੱਖਿਆ ਜਾਂਦਾ ਹੈ ਤਾਂ ਆਪਸ਼ਨਲ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ ਤਾਂ ਜੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਆਏਗਾ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ 0.25 ਸਕਿਉਰਿੰਜ ਆਪਸ਼ਨ ਈਡੀ ਸਾ ਬਿਲਕੁਲ ਰਾਈਟ ਆਨਸਰ ਚਲਦਾ ਨੈਕਸਟ ਕੁਐਸਚਨ ਤੇ 13 ਨੰਬਰ ਕੁਐਸਚਨ ਹੈ ਯੰਤਰਿਕ ਹਾਨੀ ਤੋਂ ਬਚਾਉਣ ਲਈ ਪਾਣੀ ਪਾਉਣ ਲਈ ਕਟੋ ਕਟ ਕਿੰਨੇ ਲੰਬੇ ਲੰਬੇ ਪਾਈਪ ਦੀ ਵਰਤੋਂ ਕਰਕੇ ਇਸ ਨੂੰ ਤਰਤੀ ਤੋਂ ਬਾਰ ਲਿਆਉਣਾ ਚਾਹੀਦਾ ਹੈ 10 ਫੁੱਟ 5 ਫੁੱਟ 3 ਫੁੱਟ ਜਾਂ 7 ਫੁੱਟ ਹਾਂਜੀ ਦੋਸਤੋ ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ 3 ਫੁੱਟ ਠੀਕ ਹੈ ਜੀ ਚਲਦੇ ਆਪਾਂ ਨੈਕਸਟ ਕੁਸਚਨ ਤੇ ਕੁਸਚਨ ਨੰਬਰ ਹੈ 14 ਪਲੇਟ আর্থਿੰਗ ਵਿੱਚ ਜੀ ਆਈ ਪਲੇਟ ਦਾ ਸਾਈਜ਼ ਆਮ ਤੌਰ ਤੇ ਕਿੰਨਾ ਰੱਖਿਆ ਜਾਂਦਾ ਹੈ ਜੀ ਆਈ ਦਾ ਮਤਲਬ ਹੈ ਗੈਲਵਨਾਈਜ਼ ਆਇਰਨ ਸੋ ਆਪਨਾ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ ਜੋ ਇਸ ਦਾ ਜੋ ਰਾਈਟ ਆਨਸਰ ਬਣਦਾ ਹੈ ਉਹ ਹੈ ਆਪਸ਼ਨ ਐਡਾ 600 600 6.35 mm ਠੀਕ ਹੈ ਦੋਸਤੋ ਚਲਦਾ ਨੈਕਸਟ ਕੁਐਸਚਨ ਤੇ ਕੁਐਸਚਨ ਨੰਬਰ ਹੈ 15 ਲੀਕেজ ਕਰੰਟ ਸਰਕਟ ਦੇ ਕੁੱਲ ਕਰੰਟ ਦੇ ਕਿੰਨੇ ਭਾਗ ਨਾਲੋਂ ਸਦਾ ਘਟਣਾ ਚਾਹੀਦਾ ਹੈ ਲੀਕੇਜ਼ ਗਰੰਟ ਹਾਂਜੀ ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ অপਸ਼ਨ ਈਡੀ 1/5000ਵਾਂ ਭਾਗ ਨਾਲੋਂ ਨੈਕਸਟ ਕੁਸ਼ਣ ਚੱਲਦੇ ਆ ਦੋਸਤੋ 16 ਨੰਬਰ ਕੁਸ਼ਣ ਹੈ ਅਰਥਿੰਕ ਕਿਉਂ ਕੀਤੀ ਜਾਂਦੀ ਹੈ ਪਤਾ ਹੈ ਸ਼ੌਕ ਤੋਂ ਸੁਰੱਖਿਆ ਲਈ ਸ਼ਾਰਟ ਸਰਕਰ ਸਮੇਂ ਜੰਤਰਾ ਨੂੰ ਖਰਾਬ ਹੋਣ ਤੋਂ ਬਚਾਉਣ ਲਈ ਅਸਮਾਨੀ ਬਿਜਲੀ ਤੋਂ ਸੁਰੱਖਿਆ ਲਈ ਜਾਂ ਉਪਰੋਕਤ ਸਾਰੇ ਸੋ ਇਸ ਦਾ ਜੋ ਰਾਈਟ ਆਨਸਰ ਹੈ ਉਪਰੋਕਤ ਸਾਰੇ ਜਦੋਂ ਵੀ ਕਿਸੇ ਵੀ ਕੰਮ ਕਰਨਾ ਹੁੰਦਾ ਹੈ ਮੁਲਾਜ਼ਮ ਨੇ ਜਾਂ ਤੁਸੀਂ ਵੀ ਕਿਤੇ ਕੰਮ ਕਰੋ ਤਾਂ ਅਰਥਿੰਗ ਜ਼ਰੂਰੀ ਹੈ ਠੀਕ ਹੈ ਜੀ ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ ਇਹ ਵੀਡੀਓ ਤੁਹਾਨੂੰ ਕੇਸਰਨ ਦੇ ਲੱਗੀ ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦਿਨਾ ਸੋ ਜਿਹੜੇ ਦੋਸਤਾਂ ਨੇ ਸਾਰੀਆਂ ਸਾਰੀਆਂ ਕਲਾਸਾਂ ਦੀਆਂ ਪੀਡੀਐਫ ਲੈਣੀਆਂ ਹੋਣ ਆਪਣੇ ਮੋਬਾਈਲ ਫੋਨ ਤੇ ਇਸ ਨੰਬਰ ਤੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ WhatsApp ਤੇ only ਜਾਂ 200 ਰੁਪਏ ਸੈਂਡ ਕਰਕੇ ਸਕਰੀਨਸ਼ਾਟ ਇਸ ਨੰਬਰ ਤੇ ਸਾਨੂੰ ਤੁਸੀਂ ਭੇਜ ਦੇਣਾ ਹੈ ਤੁਹਾਨੂੰ ਤੁਰੰਤ ਯਾਰ 1200 ਦੇ ਕਰੀਬ MCQ ਦੀਆਂ ਪੀਡੀਐਫ ਵਿਦ ਆਨਸਰ ਮਿਲ ਜਾਣਗੀਆਂ ਜੀ ਸੋ ਮਿਲਦੇ ਆ ਨੈਕਸਟ ਕਲਾਸ ਵਿੱਚ ਥੈਂਕ ਯੂ ਵੈਰੀ ਮਚ